ਅੱਜ ਮੈਂ ਉਸ ਚਾਹ ਵਾਲੀ ਕੁੜੀ ਦੇ ਕੋਲ ਖੜਾ ਜਿਸ ਦੀਆਂ 2-3 ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਥੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕੇ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ ਜਦ ਜੋ ਵੀ ਚੀਜ਼ ਇਸ ਕੁੜੀ ਨੂੰ ਲੈ ਕੇ ਦਿੱਤੀ ਸੀ ਉਹ ਕਹਿ ਰਹੀ ਆ ਵੀ ਉਹ ਸਾਡੀਆਂ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਰ ਤੇ ਅੱਜ ਇਹ ਹਾਲਾਤ ਆ ਜਿਹੜੇ ਇਸ ਕੁੜੀ ਦੇ ਹੋ ਚੁੱਕੇ ਆ ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕਿਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਹਿਆ ਸੀ ਮੇਰੇ ਲਈ ਅੱਜ ਵੀ ਆ ਭਾਵੇਂ ਕੱਲ ਵੀ ਮੈਂ ਕਹਿਆ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ ਪਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤਾਂ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਕਿ ਤੂੰ ਦੁਨੀਆ ਤੇ ਨਹੀਂ ਰਹਿਣਾ ਨਹੀਂ ਹੁਣ ਤੁਹਾਨੂੰ ਉਸ ਗੱਲ ਦਾ ਪਛਤਾਵਾ ਤਾਂ ਹੈਗਾ ਨਾ ਮੇਰੇ ਵੀ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ ਮਾਫੀ ਦਿੱਤੇ ਵੀਰੇ ਕੀ ਕੋਈ ਨਹੀਂ ਅੱਜ ਤੋ ਬਾਅਦ ਨਹੀਂ ਆਪਾਂ ਪਿਓ ਨੂੰ ਮਾੜਾ ਚੰਗਾ ਬੋਲ ਹਾਂ ਵੀਰੇ ਨਾ ਉਹਨਾਂ ਦੀ ਜ਼ਿੰਦਗੀ ਚ ਜੰਦੇ ਆ ਨਾ ਵੀਰੇ ਸਾਡੀ ਗਿੱਡੀ ਕੀ ਜਾਵੇ ਆਪਾਂ ਹੀ ਅਪੀਲ ਕਰਦੇ ਆ ਕਿ ਵੀਰੇ ਆਪਣੇ ਘਰੇ ਕੋਸ਼ ਆਪਾਂ ਆਪਣੇ ਘਰੇ ਆ ਦੇਖੋ ਭਰਾਵੋ ਇਹਦੇ ਤੋਂ ਉੱਤੇ ਕੋਸ਼ ਨਹੀਂ ਹੁੰਦਾ ਚਲੋ 17 ਸਾਲ ਦੀ ਉਮਰ ਆ ਇਸ ਭੈਣ ਦੀ ਚਲੋ ਜੋ ਇਸਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ ਦੋ ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ ਠੀਕ ਆ سوشل ਮੀਡੀਆ ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫਲਾਨਾ ਧੌਂਕਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੀ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹਨੂੰ ਵੀ ਐ ਗਾਲਾਂ ਕੱਢਦੇ ਹੋ ਤੇ ਜਿਹੜੇ ਇਸ ਭੈਣ ਨੂੰ ਮਾੜਾ ਬੋਲਦੇ ਆ ਉਹ ਮੈਨੂੰ ਇੱਕ ਵਾਰ ਦੱਸਿਓ ਵੀ ਕਿੰਨੇ ਕ ਬੰਦੇ ਆਣੇ ਆ ਕੇ ਇਸ ਭੈਣ ਨੂੰ ਸਮਝਾਇਆ ਵੀ ਭਾਈ ਐ ਨਹੀਂ ਇੱਥੇ ਤੇਰੀ ਗਲਤੀ ਆ ਵੀ ਆਹ ਤੂੰ ਬਿਆਨ ਜਿਹੜਾ ਗਲਤ ਦਿੱਤਾਗਾ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਉਹ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਕਿਉਂਕਿ ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ ਦੇਖ ਭਣੇ ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ ਜਿਹੜੀ ਗੱਲ ਚੱਲ ਹੋਣ ਤੂੰ ਮਾਫੀ ਮੰਗ ਲਈ ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਹਨਾ ਵੀ ਅੱਜ ਉਹ ਮੈਂ ਵੀਰੇ ਸਾਰੇ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ ਮੈਂ ਕਿਹੜੇ ਲੋਕੇ ਮੰਗੀ ਆ ਤੇ ਕੰਮ ਦੇ ਵਿੱਚ ਕਿਵੇਂ ਹੋਇਆ ਮੈਂ ਪਹਿਲਾ ਕੰਮ ਵਧੀਆ ਚੱਲ ਪਿਆ ਸੀ ਲੋਕ ਵਧੀਆ ਪਿਆਰ ਕਰਦੇ ਸੀ ਪਹਿਲੇ ਮੇਰੇ ਭੈਣ ਭਰਾ ਸਾਰੇ ਹੁੰਦੇ ਸੀ ਚਾਹ ਬਾਣੀ ਪੀਂਦੇ ਸੀ ਹਨਾ ਮੇਰੇ 10-10 ਰੁਪਏ ਕਰਕੇ ਮੇਰੇ 100 ਬਣਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਡਾੜੀ ਪਾਉਣੀ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਂ ਨਵੀਂ ਵੀਡੀਓ ਆਉਣੀ ਸ਼ੁਰੂ ਹੋ ਵੀਰੇ ਅੱਜ ਦੇ ਟਾਈਮ ਤੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਂਦੀ ਦਿਹਾੜੀ ਕਿਉਂਕਿ ਵੀਰੇ ਕੱਲ ਮੀਂਹ ਪਿਆ ਕੱਲ ਮੇਰੀ ਡਾੜੀ ਬਹੁਤ ਵਧੀਆ ਗਈ ਅੱਜ ਉਮੀਦ ਆ ਕਿ ਸ਼ਾਮਾਂ ਤੱਕ 7-800 ਰੁਪਏ ਹੋ ਜੇ ਮੇਰਾ ਅੱਛਾ ਇੰਨਾ ਮਤਲਬ ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ ਘਰ-ਬਾਰ ਆਪਣਾ ਹੈਗਾ ਆਪਦਾ। ਵੀਰ ਜੀ ਜਿਹੜੇ ਮੈਂ ਭਰਾਵਾਂ ਨੂੰ ਵੇਹ ਮੈਂ ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ ਵੀਰ ਜੀ ਘਰ ਮੇਰਾ ਆਪਣਾ ਨਹੀਂ ਹੈਗਾ ਉਹ ਘਰ ਮੇਰੇ ਨਾਨਾ ਜੀ ਦੇ ਨਾਮ ਤੇ ਹੈ ਮੈਂ ਰਜਿਸਟਰੀ ਵੀ ਵੀਰ ਜੀ ਨੂੰ ਦੇ ਦਾਂਗੀ ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਤੇ ਉੱਤੇ ਕੁਝ ਨਹੀਂ ਹੁੰਦਾ ਕਿਉਂਕਿ ਜੋ ਵੀ ਜ਼ਾਇਦ ਅਧ ਜ਼ਮੀਨ ਹੈ ਮੇਰੇ ਨਾਨੇ ਦੇ ਨਾਮ ਤੇ ਨਹੀਂ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਭਾਣੇ ਫੋਨ ਦਿਖਾਈ ਆ ਆਪਦਾ ਜਿਹੜੀਆਂ ਕੌਲਾਂ ਦਿਖਾਉਂਦੇ ਸੀ ਇਸ ਭੈਣ ਨੇ ਮੈਨੂੰ ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨ ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐ ਕਰ ਦਾਂਗੇ ਉਹ ਕਰ ਦਾਂਗੇ ਆ ਤੁਸੀਂ ਦੇਖ ਲਓ ਵੀਰ ਜੀ ਇਹ ਤੁਹਾਨੂੰ ਕਹਿੰ ਦਿੰਦੇ ਨੇ ਕਿ ਤੇਰਾ ਕੋਖਾ ਚੋ ਕੇ ਲੈ ਜਾਾਂਗੇ ਕਿਉਂਕਿ ਵੀਰੇ ਮੈਂ ਮਾਫੀ ਤਾਂ ਮੰਗ ਲਈ ਮੇਰਾ ਕੋਖਾ ਨਾ ਖੜਿਓ ਮੇਰੇ ਤੋਂ ਵੀਰੇ ਆਹੀ ਆ ਬਸ ਤੇ ਇਹਨਾਂ ਦੀ ਪੁਲਿਸ ਕੰਪਲੇਨ ਕਰਨੀ ਸੀਗੀ ਤੁਸੀਂ ਬਿਰਜੀ ਇੱਕ ਭਰਾਣੇ ਨੇ ਕੰਪਲੇਨ ਕੀਤੀ ਹੋਈ ਆ ਚਾਈਲਡ ਦੇ ਵਿੱਚ ਕਿ ਬੱਚੇ ਦੀ ਸੁਰੱਖਿਆ ਵਾਸਤੇ ਕਿਉਂਕਿ ਵੀਰੇ ਮੈਂ 17 ਸਾਲ ਦੀ ਆ ਜਿਹੜੇ ਭਰਾ ਦੀ ਮੈਨੂੰ ਧਮਕੀ ਆਉਗੀ ਜਾਂ ਮੈਨੂੰ ਕੋਈ ਵੀਰੇ ਕਾਲ ਕਰਕੇ ਕੁਝ ਵੀ ਗਲਤ ਕਹੂਗਾ ਤਾਂ ਵੀਰਜੀ ਮੈਂ ਤਾਂ ਮੇਰੀ ਦੁਕਾਨ ਨੂੰ ਲੈ ਕੇ ਕੋਈ ਮੈਨੂੰ ਧਮਕੀ ਦੇਊਗਾ ਫਿਰ ਉਹਦੇ ਵਾਸਤੇ ਮੈਂ ਕੰਪਲੇਨ ਜਰੂਰ ਕਰੂੰਗੀ ਬਾਕੀ ਧਮਕੀਆਂ ਨੂੰ ਵੀਰੇ ਮੈਂ ਸਾਈਡ ਤੇ ਕਰਦਿੰਦੀ ਪਰ ਮੈਂ ਰੋਜ਼ੀ ਰੋਟੀ ਨਾਲ ਚੋੱਕ ਕੇ ਖੜੇ ਕੋਈ ਜਾਣਾ ਬੱਸ ਭਾਣੇ ਤਨ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ ਠੀਕ ਹੈ ਨਾ ਨਹੀਂ ਮੇਰੇ ਮੈਂ ਮਾਫੀ ਮੰਗ ਲਈ ਐ ਤੋਂ ਮੈਂ ਤਾਂ ਮਾਪਿਓ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ ਹਾਂ ਠੀਕ ਹੈ ਨਾ ਆਪਾਂ ਆ ਵੀ ਕਿਰਤ ਕਰੀਏ ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ ਹਾਂਜੀ ਕੋਈ ਪੱਤਰਕਾਰ ਤੇਰੇ ਕੋਲ ਆਊਗਾ ਤੇਰੇ ਮੂੰਹ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ ਮਾੜਾ ਕਹ ਉਹਨੂੰ ਤੂੰ ਬੱਜਾ ਹਾਂਜੀ ਹਾਂਜੀ ਠੀਕ ਹੈ ਨਾ ਸੋ ਐਸ ਕਰਕੇ ਨਾ ਆਪਦੇ ਮਾਪਿਓ ਨੂੰ ਮਾੜਾ ਕਹਿਣਾਗਾ ਬਸ ਆਪਦਾ ਤੁਸੀਂ ਕਿਰਤ ਕਰੋ ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ ਦੇਖ ਆਪਾਂ ਨਾ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ ਸੋਸ਼ਲ ਮੀਡੀਆ ਦੇ ਉੱਪਰ ਚਾਰ ਪੰਜ ਦਿਨਾਂ ਤੋਂ ਇਹੀ ਚੱਲੀ ਜਾਂਦੀ ਪੱਤਰਕਾਰ ਉਧਰ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ ਉਹਨਾਂ ਦੇ ਕੋਲ ਜਾ ਕੇ ਧੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ ਠੀਕ ਹੈ ਉਹ ਵੀਡੀਓ ਚਲਾ ਦਿੰਦੇ ਆ ਫਿਰ ਇੱਧਰ ਆਉਂਦੇ ਆ ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦੇ ਆ ਜਾਂ ਇਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੇ ਆ ਵੀ ਇਹ ਆਪਦੇ ਪਿਓ ਨੂੰ ਕੁਝ ਬੋਲੇ ਠੀਕ ਆ ਫਿਰ ਉਹ ਵੀਡੀਓ ਚਲਾ ਦਿੰਦੇ ਆ ਦੋਨੇ ਪਾਸੇ ਅੱਗ ਮੈਨ ਲੱਗਦਾ ਵੱਧ ਪੱਤਰਕਾਰਾਂ ਨੇ ਲਾਈ ਆ ਤੁਹਾਡੇ ਵਿੱਚ ਜਿਹੜੇ ਵਿੱਚ ਜਿਹੜੇ ਵੀਡੀਓ ਵਿੱਚ ਮੈਂ ਕਹਿਣਾ ਕਿ ਮੈਂ ਤੁਹਾਡੇ ਜੇ ਤੁਸੀਂ ਮੇਰੀ ਇੱਕ ਗੱਲ ਵੀ ਸਕਿਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੀ ਉਹ ਪੱਤਰਕਾਰ ਵੀਰ ਜੀ ਮੈਨੂੰ ਧਮਕਾ ਰਿਆ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਕੋਖਾ ਚੋਕੇ ਲੈ ਜਾਾਂਗੇ ਵੀਰੇ ਮੈਨੂੰ ਉਹਨੇ ਕੋਲ ਇੱਥੇ ਆ ਕੇ ਗੱਲ ਕਹੀ ਮੈਨੂੰ ਬਿਰਦੀ ਉਹ ਪੱਤਰਕਾਰ ਨੇ ਧਮਕੀ ਦਿੱਤੀ ਆ ਮੇਰੇ ਰੋਟੀ ਰੋਟੀ ਆ ਰੋਜੀ ਰੋਟੀ ਨਾਲ ਚੱਕ ਕੇ ਖੜਿਓ ਬੱਸ ਨਾ ਚੱਲ ਕੋਈ ਨਹੀਂ ਭੈਣੇ ਹੋਣਾ ਆਪਦੀ ਕਿਰਤ ਕਰੋ ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ 17 ਸਾਲ ਦੀ ਬੱਚੀ ਆ ਚਲੋ ਗਲਤੀ ਹੋ ਗਈ ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨ ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ ਐਂ ਜਿਵੇਂ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਬੁਰਾ ਭਲਾਈ ਬੋਲੀ ਜਾਈਏ ਤੇ ਪਹਿਲਾਂ ਦੀ ਤਰ੍ਹਾਂ ਜ਼ਰੂਰ ਪਿਆਰ ਦਿਓ ਇੱਥੇ ਆਇਆ ਕਰੋ ਜਿੰਨੀ ਕਿਰਤ ਬਣਦੀ ਆ ਇਹਨਾਂ ਦੀ ਇਹਨਾਂ ਨੂੰ ਜ਼ਰੂਰ ਦੇ ਕੇ ਜਾਇਆ ਕਰੋ ਤੇ ਚਾਹ ਪਾਣੀ ਜ਼ਰੂਰ ਇੱਥੇ ਪੀ ਕੇ ਜਾਇਆ ਕਰੋ